ਇੱਕ ਤੁਹਾਨੂੰ ਮੈਂ ਸੁਣਾਉਣਾ ਗੱਲ ਪੁਰਾਣੀ। ਸਾਡੇ ਪਿੰਡ ਦੋ ਭਰਾ ਸੀਗੇ, ਮਿਸਤਰੀ ਸੀਗੇ ਬੜੇ, ਉਹ ਬੜੇ ਕਾਬਲ ਮਿਸਤਰੀ ਕਹ ਲਓ, ਪਹੁੰਚੇ ਹੋਏ ਬੰਦੇ ਮਿਸਤਰੀ ਸੀਗੇ।
ਅੱਛਾ ਜੀ।
ਕੋਈ ਕਿਸੇ ਦਾ ਕੋਈ ਮਸ਼ੀਨਰੀ ਅੜ ਜਾਂਦੀ, ਠੀਕ ਨਾ ਹੁੰਦੀ, ਤਾਂ ਉਹ ਅਲਟੀਮੇਟਲੀ ਠੀਕ ਕਰ ਦਿੰਦੇ ਸੀ।
ਅੱਛਾ।
ਉਹ ਜਿਵੇਂ ਕਹਿੰਦੇ ਨਾ, ਉਹਨਾਂ ਦਾ ਨਾਂ ਖੁੱਬੀ ਕੱਢ ਰੱਖਿਆ ਹੋਇਆ ਪਿੰਡ ਵਾਲਿਆਂ ਨੇ, ਵੀ ਜਿਹੜੀ ਖੁੱਬੀ ਕਿਸੇ ਦੀ ਨਾ ਨਿਕਲੇ ਤੇ ਉਹ ਕੱਢਦੇ ਹੁੰਦੇ ਸੀ ਖੁੱਬੀ, ਹੈ ਨਾ, ਖੁੱਬੀ ਕੱਢ ਬ੍ਰਦਰਸ।
ਹਾਂ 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 ਹਾਂ
ਤੁਸੀਂ ਇਹ ਦੇਖਿਆ ਹੋਣਾ ਬਹੁਤ ਸਾਰੇ ਜਿਹੜੇ ਜਿਹੜੇ ਮਿਸਤਰੀ ਹੈ ਜਾਂ ਕਲਾਕਾਰ ਨੇ, ਉਹ ਕਈ ਵਾਰੀ ਜਿਹੜੇ ਜ਼ਿਆਦਾ ਮਤਲਬ ਉਹ ਡਰਿੰਕ ਵੀ ਕਰਦੇ ਹੁੰਦੇ ਆ, ਮੈਂ ਦੇਖਿਆ ਕਈ ਐਗਜ਼ਾਮਪਲ ਦੇਖੇ।
ਹਾਂਜੀ, ਜਿਹਦੇ 'ਚ ਕਲਾ ਹੋਊਗੀ ਉਹ ਐਬ ਵੀ ਕੋਈ ਨਾ ਕੋਈ ਹੁੰਦਾ।
ਦੋਨਾਂ ਨੂੰ ਸ਼ਰਾਬ ਪੀਣ ਦਾ ਬਹੁਤ ਸ਼ੌਕ ਸੀਗਾ।
ਹਾਂਜੀ।
ਦੋਨਾਂ ਨੇ ਸ਼ਾਮ ਨੂੰ ਜਾਣਾ ਉਹਦਾ ਜਦੋਂ ਵਰਕਸ਼ਾਪ ਤੋਂ ਬਾਅਦ ਨਹਾ ਧੋ ਕੇ, ਤੇ ਪਹਿਲਾਂ ਅਧੀਆ ਲੈਣਾ ਦੋਨਾਂ ਨੇ।
ਅੱਛਾ।
ਅਧੀਆ ਲੈ ਕੇ ਦੂਜੇ ਨੇ ਫਿਰ ਜਦੋਂ ਪੀ ਕੇ ਤੇ ਉਹਨਾਂ ਨੇ ਨਾ ਇੱਕ ਦੂਜੇ ਨੇ ਕਹਿਣਾ ਵੀ ਯਾਰ ਪਊਆ ਕੁ ਹੋਰ ਲੈ ਲਈਏ, ਹੈ ਨਾ।
ਹੂੰ।
ਤੇ ਉਹਨੇ ਪਹਿਲੇ ਨੇ ਕਹਿਣਾ ਯਾਰ ਦੇਖ ਲਾ ਤੰਗ ਹੋਵਾਂਗੇ। ਉਹ ਐ ਨਹੀਂ ਕਹਿਣਾ ਵੀ ਨਹੀਂ ਲੈਣਾ, ਨਹੀਂ ਲੈਂਦੇ,
ਅੱਛਾ। ਹਾਂਜੀ ਹਾਂ
ਵੀ ਲੈ ਲਾ ਪਰ ਚਾਹੇ ਤੰਗ ਹੀ ਹੋ ਜਾਈਏ, ਹੈ ਨਾ।
ਹਾਂ ਹਾਂ।
ਤੇ ਉਹ ਇੱਕ ਵੱਡਾ ਸੀ ਇੱਕ ਛੋਟਾ ਸੀਗਾ, ਤੇ ਉਹ ਛੋਟੇ ਨੂੰ ਕਹਿੰਦਾ ਨਾ ਯਾਰ ਤੂੰ ਨਾ ਘਰੇ, ਤੇਰਾ ਘਰੇ ਪਤਾ ਲੱਗ ਜਾਂਦਾ, ਰੋਜ਼ ਤੂੰ ਛਿੱਤਰ ਪਵਾ ਦਿੰਦਾ, ਹੈ ਨਾ।
ਹੂੰ।
ਤੇ ਇੱਕ ਦਿਨ ਪੀ ਲਈ ਵਾਹਵਾ ਤੇ ਲੜਖੜਾਈ ਜਾਵੇ ਛੋਟਾ, ਤੇ ਉਹ ਕਹਿੰਦਾ ਯਾਰ ਤੇਰਾ ਵੀ ਅੱਜ ਪਤਾ ਲੱਗੂ।
ਹੂੰ। ਹੂੰ।
ਕਹਿੰਦਾ ਬਾਈ ਐਂ ਕਰ ਤੂੰ ਲੈਚੀਆਂ ਲੈ ਕੇ ਆ ਫਿਰ ਮੇਰੇ ਵਾਸਤੇ, ਹੈ ਨਾ।
ਅੱਛਾ।
ਕਹਿੰਦਾ ਲੈਚੀਆਂ ਨਾਲ ਤੇਰੇ ਮੂੰਹ ਦੀ ਹਵਾੜ ਖਤਮ ਹੋ ਜੂ, ਲੱਤਾਂ ਤਾਂ ਨਹੀਂ ਤੇਰੀਆਂ ਸਿੱਧੀਆਂ ਹੋਣਗੀਆਂ। ਅੱਛਾ, ਉਹ ਕੀ ਹੋਇਆ ਜੀ, ਉਹਦਾ ਫਾਦਰ ਉਹਨਾਂ ਦਾ ਜਰਾ ਬਹੁਤ ਫਿਕਰ ਕਰਦਾ ਸੀ ਨਾ, ਉਹਨਾਂ ਦੀ ਫਾਦਰ ਦੀ ਡੈਥ ਹੋ ਗਈ।
ਅੱਛਾ।
ਤੇ ਜੀ ਆਪਣੇ ਜਿਵੇਂ ਹੁੰਦਾ ਵੀ ਸੰਸਕਾਰ ਹੋ ਗਿਆ, ਫੁੱਲ ਚੁਗ ਲਏ, ਫੁੱਲ ਚੁੱਕ ਕੇ ਤੇ ਕੀਰਤਪੁਰ ਪਾਉਣ ਜਾਣਾ ਸੀ ਫੁੱਲ, ਹੈ ਨਾ।
ਹੂੰ, ਅੱਛਾ।
ਉਹ ਅਬੋਹਰ ਸਾਈਡ ਵੱਲੋਂ ਸੀਗੇ ਉਹਨਾਂ ਦਾ ਪਿੰਡ ਉਹਨਾਂ ਦਾ।
ਹਾਂਜੀ ਹਾਂਜੀ।
ਤਾਂ ਉੱਥੋਂ ਉਹਨਾਂ ਨੇ ਪਹਿਲਾਂ ਬੱਸ ਫੜੀ ਜੀ, ਉਹ ਫੁੱਲ ਪਾ ਦਿੰਦੇ ਨਾ, ਨਾਲ ਇੱਕ ਟਿਕਟ ਵੀ ਲੈਂਦੇ ਹੁੰਦੇ ਨੇ ਉਦੋਂ, ਚਲੋ ਕਹਿੰਦੇ ਚਲੋ ਚੱਲੀਏ, ਇਹ ਵੀ ਕਹਿੰਦੇ ਹੁੰਦੇ ਨੇ।
ਹੂੰ। ਹਾਂ ਹਾਂ ਹਾਂਜੀ। ਹਾਂਜੀ
ਤਾਂ ਜੀ ਉਹ ਪਟਿਆਲੇ ਸ਼ਾਮ ਜੀ ਹੋ ਗਈ ਜਦੋਂ ਪਹੁੰਚੇ, ਪਟਿਆਲੇ ਤੋਂ ਅੱਗੇ ਕੀਰਤਪੁਰ ਨੂੰ ਜਾਣੀ ਸੀ ਬੱਸ, ਉਹ ਪਟਿਆਲੇ ਥੋੜ੍ਹਾ ਜਿਹਾ ਬੱਸ ਰੁਕ ਗਈ, ਉੱਥੇ ਚਾਹ ਪਾਣੀ ਪੀਣ ਲੱਗ ਗਏ।
ਹਾਂਜੀ ਹਾਂਜੀ
ਤੇ ਇੱਕ ਉਤਰਿਆ ਸਾਹਮਣੇ ਠੇਕਾ ਸੀਗਾ, ਉਹ ਠੇਕੇ 'ਤੇ ਚਲਾ ਗਿਆ, ਹੈ ਨਾ।
ਹਾਂਜੀ। ਅੱਛਾ।
ਉਹ ਜਿਹੜੇ ਫੁੱਲ ਹੁੰਦੇ ਨਾ, ਉਹ ਜਿਹੜੇ ਫੁੱਲ ਸੀਗੇ ਉਹਨਾਂ ਨੇ ਉਹ ਜਿਹੜੀ ਉੱਪਰ ਜਾਲੀ ਜਿਹੀ ਲੱਗੀ ਹੁੰਦੀ ਹੈ ਉੱਥੇ ਰੱਖਤੇ, ਹਾਂ।
ਹਾਂ, ਉਹਦੇ 'ਚ ਰੱਖ ਕੇ ਦਿੰਦੇ।
ਦੂਜਾ ਵੀ ਮਗਰੇ ਚਲਾ ਗਿਆ, ਚਲੋ ਉੱਥੇ ਉਹ ਦੋ ਦੋ ਪੈਗ ਲਾਏ ਤੇ ਬੱਸ ਨਿਕਲ ਗਈ ਉੱਥੋਂ।
ਅੱਛਾ ਜੀ।
ਉਹਨੇ ਸੋਚਿਆ ਵੀ ਕਿਵੇਂ ਕਰੀਏ ਹੁਣ।
ਹਾਂਜੀ।
ਉਹਨੇ ਰਾਤ ਹੀ ਹੋਟਲ 'ਚ ਕਮਰਾ ਲਿਆ, ਉੱਥੇ ਆਪਦੇ ਪੈ ਗਏ ਤੇ ਸਵੇਰੇ ਉੱਥੋਂ ਹੀ ਵਾਪਸ, ਅਗਲੇ ਦਿਨ ਸ਼ਾਮ ਨੂੰ ਵਾਪਸ ਆ ਗਏ। ਉਹ 'ਤੇ ਕਹਿ ਤਾ ਵੀ ਫੁੱਲ ਤਾਂ ਪਾ ਤੇ।
ਅੱਛਾ। ਭਾਈ।
ਤੇ ਉਦੋਂ ਬਾਅਦ ਜਦੋਂ ਬੱਸ ਜਾਇਆ ਕਰੇ ਨਾ, ਜਿਹੜੀ ਅਬੋਹਰ ਚੰਡੀਗੜ੍ਹ ਵਾਲੀ ਹੁੰਦੀ ਹੈ, ਉਹ ਕਰਿਆ ਕਰਨ ਲੈ ਵੀ ਹੁਣ ਤਾਂ ਬਾਪੂ ਨਾ ਆਪਣਾ ਪਟਿਆਲੇ ਦੇ ਨੇੜੇ ਪਹੁੰਚ ਗਿਆ ਹੁਣ।
ਹਾਂਜੀ।
ਦੂਜਾ ਕਿ ਹਾਂ ਬਾਈ ਇੱਧਰੋਂ ਆ ਬੱਸ ਆ, ਬਾਪੂ ਦਾ ਹੁਣ ਕੀਰਤਪੁਰ ਸਾਹਿਬ ਦੇ ਨੇੜੇ ਪਹੁੰਚ ਗਿਆ ਹੁਣ, ਜਿਵੇਂ ਜਿਵੇਂ ਬੱਸ ਦਾ ਟਾਈਮ ਹੋਇਆ ਕਰੇਗਾ।
ਜਿਵੇਂ ਬੱਸ ਦਾ ਟਾਈਮ ਹੈ।
ਹਾਂ, ਉਹ ਬੜਾ ਬੜਾ ਹਸਾਉਂਦੇ ਹੁੰਦੇ ਸੀ ਉਹ।